ਕੋਈ 10 ਨੰਬਰ ਦੇ ਨਟ ਤੇ ਨਹੀਂ, 85 HP ਦਾ ਇਹ।
ਤੇ ਹੋਰ ਵੀ ਹੈ ਧਰਮੇ, ਉਧਰ ਨੂੰ ਤਾਂ ਸੋਝੀ ਖੁੱਲਦੀ ਦੇਖੀ ਆ, ਪਰ ਇਹ ਐਂ ਜੀ ਖੁੱਲ ਗਿਆ ਆ। ਦੇਖੀ ਕਿਹੋ ਜਿਹਾ ਲੱਗਦਾ ਉਹ, ਜਿਵੇਂ ਉਹ ਨਹੀਂ ਹੁੰਦਾ, ਦੇਖੀ ਇੱਕ ਐ ਉਹ ਨੀ ਚਿੜੀ ਨਹੀਂ ਹੁੰਦੀ ਜਿਹਦੇ ਕਲੰਗੀ ਜਿਹੀ ਹੁੰਦੀ ਆ ਸਿਰ ਤੇ ਨਾ, ਉਵੇਂ ਲੱਗਦਾ ਨਾ।
ਹਾਂ, ਆ ਵਿੱਚੋਂ ਦੇਖੀ, ਐ ਨਹੀਂ ਹੈਗਾ ਵੀ ਕਿਤੇ ਊਂ ਬਹੁਤ ਸਾਂਭ ਕੇ ਚੱਲਿਆ ਹੋਇਆ ਟਰੈਕਟਰ ਆ।
ਹੈਂ
ਟਰਬੋ ਤੋਂ ਲਾ ਕੇ ਤੇ ਸਾਰੇ ਨਟ ਚੇਪੀਆਂ ਚੁੱਪੀਆਂ ਉਵੇਂ ਲੱਗੇ ਹੋਏ ਨੇ, ਬਹੁਤ ਘੱਟ
ਹਾਂ, ਅੱਛਾ,
ਸਾਂਭ ਕੇ ਚਲਾਇਆ। ਵਿੱਚੋਂ ਬਾਅਦ ਦਿਖਾਉਂਦੇ ਤੈਨੂੰ ਹਾਲ ਤਾਂ। ਇਹ 2022 ਮਾਡਲ ਹੈਗਾ।
ਅੱਛਾ,
ਟਰੈਕਟਰ ਸਾਰਾ ਓਰੀਜਨਲ ਆ, ਆਪਣੀ ਫੁੱਲ ਗਾਰੰਟੀ ਆ।
ਓਕੇ।
ਤੇ 1000 ਘੰਟਾ ਚੱਲਿਆ ਹੈ ਇਹ।
1000 ਘੰਟਾ ਚੱਲਿਆ ਹੋਇਆ, ਟਾਇਰ ਟੂਰ ਨਾਲ ਦੇ ਨੇ।
ਹਾਂ ਹਾਂ, ਸਭ ਕੁਝ ਨਾਲ ਉਹ ਮਗਰਲੇ 17 ਦੇ ਪਾਏ ਨੇ, ਮੂਹਰਲੇ ਨਾਲ ਦੀ ਨੇਗੇ। ਇਹਦਾ ਜਮੀ ਨਵਾਂ ਟਰੈਕਟਰ, ਜਮੀ ਨਵਾਂ, ਜਮੀ ਨਵਾਂ।
ਓਕੇ, ਮਗਰ ਟਾਇਰ ਵੱਡੇ ਪਾਤੇ। ਅੱਛਾ ਜੀ,
ਹਾਂ, ਇਹ 17 ਮਾਡਲ ਆ, ਇਹ ਵੀ ਟਰੈਕਟਰ ਸਾਰਾ ਓਰੀਜਨਲ ਆ।
ਹਾਂ,
ਕੋਈ ਕਿਤੇ ਨਟ ਤੇ ਵੀ ਰੰਗ ਦੀ ਆਪਣੀ ਜ਼ਿੰਮੇਵਾਰੀ ਆ।
ਅੱਛਾ,
ਇਹ ਚੋਂ T20 ਆਉਂਦਾ, ਇਹਦਾ ਚਲ ਪਤਾ ਹੀ ਆ ਸਾਰਿਆਂ ਨੂੰ।
ਹੂੰ ਹੂੰ, ਠੀਕ ਆ।
ਫੁੱਲ ਨਵੇਂ ਟਰੈਕਟਰ ਨੇ ਜਿਹੜੇ ਹੈਗੇ ਨੇ, ਫੁੱਲ ਹੀ ਨਵੇਂ ਨੇ।
ਬਾਬਾ, ਆਹ ਕਿੱਥੋਂ ਮਿਲ ਗਿਆ ਤੈਨੂੰ, ਪਹਿਲਾਂ ਤਾਂ ਐਂ ਦੱਸ ਮੈਨੂੰ।
ਮਸਾਂ ਹੀ ਟੋਲ ਲਿਆਂਦਾ, ਐਂ ਲਿਆਂਦਾ ਟੋਲ ਕੇ।
ਹੈਂ ਸਰ, ਮੈਂ ਦੇਖਿਆ ਉਹ ਕਦੇ ਅੱਜ ਤੱਕ? ਕਦੋਂ ਦੀ ਵੀਡੀਓ ਬਣਾਉਣੇ ਆ, ਇਹਦੇ ਨਾਲ ਦਾ ਨਹੀਂ ਦੇਖਿਆ। ਐ ਬਿੱਲੀ ਅੱਖਾਂ ਜਿਹਾ ਰਿਮਾਂ ਦਾ ਚੈੱਕ ਕਰਵਾ ਦੇ।
ਓਰੀਜਨਲ 2500 ਘੰਟਾ ਚੱਲਿਆ ਹੈ, ਓਰੀਜਨਲ ਫੁੱਲ ਆ। ਉਰਾਂ ਵੀ ਲੈ ਦਿਖਾ, ਮਗਰੋਂ ਫੀਲਿੰਗ ਬਾਹਰਲੇ ਟਰੈਕਟਰ ਵਾਲੀ ਆ ਸਾਰੀ।
ਅੱਛਾ, ਓਰੀਜਨਲ 2500।
ਉਹ ਹੈ ਵੀ ਐਕਸਪੋਰਟ ਟਰੈਕਟਰ ਦੇ ਕਹਿੰਦੇ, ਇਹ 9 ਕੁ ਪੀਸ ਨੇ ਸਾਰੇ ਇੰਡੀਆ 'ਚ, 9 ਪੀਸ ਨੇ ਇਹ।
ਪੂਰੇ ਇੰਡੀਆ 'ਚ 9 ਪੀਸ ਨੇ, ਪੰਜਾਬ 'ਚ ਕਿੰਨੇ ਹੋਣਗੇ?
ਮੈਨੂੰ ਤਾਂ ਲੱਗਦਾ ਇੱਕ ਹੀ ਹੋਊਗਾ ਉਹਨਾਂ ਦਾ, ਦੋ ਇੱਕ ਦੋ ਹੋਣਗੇ।
ਪੰਜਾਬ 'ਚ ਆਹੀ ਹੋਊ।
ਉਹ ਮੈਂ ਦੇਖਿਆ ਨਹੀਂ ਵੈਸੇ, ਆਪਾਂ ਗਲਤ ਕਹਿ ਦਈਏ ਐਵੇਂ, ਉਹ ਆਪਾਂ ਦੇਖੀ ਨਹੀਂ ਹੈਗਾ।
ਅੱਛਾ, ਹੂੰ, ਇਹ ਰੈਲਾ ਬਹੁਤ ਹੋਊ ਨਾ।
ਇਹ ਤਾਂ ਮੜੇ ਨਾਲ ਸਟਨ ਅਗਦਰ ਮੈਂ ਦਿਖਾ ਉਰੇ ਆ ਕੇ।
ਹਾਂ, ਲੈ ਹੁਣ ਦਿਖਾ ਕਰਾਂ।
ਕੋਈ ਨਟ ਤੇ ਚਾਬੀ ਟਾਇਰ ਟਕਾਰੂ ਨਹੀਂ ਖੁੱਲੇ ਹੋਏ, ਕੋਈ ਤੇ ਚਾਬੀ ਨਹੀਂ ਲੱਗੀ, ਸਾਰਾ ਟਰੈਕਟਰ ਓਰੀਜਨਲ ਆ ਪ੍ਰੋਪਰ, ਸਾਰੀ ਫਿਟਿੰਗਾਂ ਮੂਹਰੇ ਵੀ ਦਿਖਾ ਦੇ ਸੀ ਵਾਲਾ।
ਅੱਛਾ ਜੀ, ਲੈ ਇਹ ਮਿੱਤਰੋ ਉਹੀ ਹਵੇਲੀ ਆ ਜਿੱਥੋਂ ਟਰੈਕਟਰ ਵਿਕਦਾ ਡੇਲੀ ਆ। ਕਿਹੜੇ ਪਿੰਡ ਦੇ ਵਿੱਚ ਹਵੇਲੀ ਆ ਮਿੱਤਰੋ, ਅੱਜ ਤੁਹਾਨੂੰ ਦੱਸਣ ਲੱਗਿਆ। ਸੁਨਾਮ ਤੇ ਸੰਗਰੂਰ ਦੇ ਸੈਂਟਰ ਦੇ ਵਿੱਚ ਨਾ ਦੋਨੇ ਸ਼ਹਿਰ 7-7 ਕਿਲੋਮੀਟਰ ਪੈ ਜਾਂਦੇ ਆ। ਮੇਨ ਰੋਡ ਤੋਂ 1 ਕਿਲੋਮੀਟਰ ਪਿੱਛੇ ਹਟਵਾਂ ਪਿੰਡ ਕਲਾਰਾਂ ਦੇ ਵਿੱਚ ਇਹ ਹਵੇਲੀ ਆ। ਇੱਥੋਂ ਨਾ ਧੜਾ ਧੜਾ ਟਰੈਕਟਰ ਵਿਕਦੇ ਆ, ਜਿਵੇਂ ਤਾਂਸ ਦੇ ਪੱਤੇ ਨਹੀਂ ਵੰਡਦੇ ਹੁੰਦੇ। ਰਿੰਕੂ ਨੇ ਗਾਰੰਟੀ ਲੈ ਲਈ, ਰਿੰਕੂ ਨੇ ਮਨ ਬਣਾ ਰੱਖਿਆ, ਕਹਿੰਦਾ ਬਈ ਆਪਾਂ ਧੜਾ ਧੜ ਟਰੈਕਟਰ ਵੇਚਣੇ ਆ। ਵੇਚਣੇ ਵੀ ਟਰੈਕਟਰ ਉਹ ਨਹੀਂ, ਉਹ ਟਰੈਕਟਰ ਹੋਣਗੇ ਜਿਹੜੇ ਤੁਹਾਨੂੰ ਬਹੁਤ ਘੱਟ ਮਿਲਣਗੇ। ਇਕੱਲਾ ਮੈਂ ਕਹਿੰਦਾ ਅੱਜ ਮਾਰਕੀਟ ਵਾਲਾ ਟਰੈਕਟਰ ਆਗਾ 5405, ਜਿਹੜਾ ਤੁਹਾਨੂੰ ਆਮ ਮੰਡੀਆਂ ਦੇ ਵਿੱਚ ਮਿਲ ਜੂਗਾ, ਪਰ ਇਹ ਤੋਂ ਇਲਾਵਾ ਜਿਹੜੇ ਆਹ ਟਰੈਕਟਰ ਖੜੇ ਆ ਨਾ, ਇਹ ਤੁਹਾਨੂੰ ਬਹੁਤ ਹੀ ਘੱਟ ਮਿਲਣਗੇ। ਆਹ ਤਾਂ ਜਮੇ ਨਹੀਂ ਮਿਲਣਾ, ਆਹ 80 85 ਅਰਜਨ ਆਹ ਤਾਂ ਜਮੇ ਨਹੀਂ ਮਿਲਣਾ। ਮਿੱਤਰੋ ਪੂਰੀ ਸਿਰਾ ਗੱਲਬਾਤ ਹੋਈ ਪਈ ਆ ਤੇ ਕੱਲੇ ਕੱਲੇ ਦੀ ਜਾਣਕਾਰੀ ਆਪਾਂ ਰਿੰਕੂ ਤੋਂ ਲੈਂਦੇ ਆ। ਰਿੰਕੂ, ਪਹਿਲਾਂ ਆਪਾਂ ਸ਼ੁਰੂਆਤ ਕਿਹੜੇ ਤੋਂ ਕਰੀਏ? ਇਹ ਤੇ ਤਾਂ ਹੁਣੇ ਲਾਸਟ ਦੇ ਵਿੱਚ, ਇਹ ਆਪਾਂ ਸਭ ਤੋਂ ਲਾਸਟ ਤੇ ਦਿਖਾਵਾਂਗੇ।
ਠੀਕ ਆ।
ਇਹ ਤੋਂ ਅਲੱਗ ਪਹਿਲਾਂ 54 0 ਕੰਮ ਦਾ 5 ਦਾ ਕੰਮ ਨਿਬੇੜ ਦਈਏ। ਕਿੰਨਾ ਮਾਡਲ ਆ?
ਇਹ 2022 ਮਾਡਲ ਹੈਗਾ।
ਅੱਛਾ,
ਟਰੈਕਟਰ ਸਾਰਾ ਓਰੀਜਨਲ ਆ, ਆਪਣੀ ਫੁੱਲ ਗਾਰੰਟੀ ਆ।
ਓਕੇ।
ਤੇ 1000 ਘੰਟਾ ਚੱਲਿਆ ਹੈ ਇਹ।
1000 ਘੰਟਾ ਚੱਲਿਆ ਹੋਇਆ, ਟਾਇਰ ਟੂਰ ਨਾਲ ਦੇ ਨੇ।
ਹਾਂ ਹਾਂ, ਸਭ ਕੁਝ ਨਾਲ ਉਹ ਮਗਰਲੇ 17 ਦੇ ਪਾਏ ਨੇ, ਮੂਹਰਲੇ ਨਾਲ ਦੀ ਨੇਗੇ। ਇਹਦਾ ਜਮੀ ਨਵਾਂ ਟਰੈਕਟਰ, ਜਮੀ ਨਵਾਂ, ਜਮੀ ਨਵਾਂ।
ਓਕੇ, ਮਗਰ ਟਾਇਰ ਵੱਡੇ ਪਾਤੇ। ਅੱਛਾ ਜੀ, ਬਈ ਆਹ ਉਰੇ ਵੇਟ ਹੁੰਦੇ ਇਹਦੇ?
ਹਾਂ, ਉਹ ਪਿਆ ਗਾ ਵੇਟ ਜਾਂ।
ਅੱਛਾ, ਉਹ ਪਿਆ ਧਰਮੇ, ਉਹ ਦਿਖਾਓ, ਉਹ ਪਿਆ ਵੇਟ ਇਹਦਾ।
ਹਾਂ, ਇਹ ਧਰਨਾ ਦੀ ਵਿੱਚ ਉਹ
ਮੈਂ ਵੀ ਕਿਵੇਂ ਖਾਲੀ ਆ, ਕਿਵੇਂ ਆ ਥਾਂ ਕੱਲ ਮੈਂ ਆ ਦਿਖਾਈ, ਆਹ ਸੈਲਫ ਸੁਲਫ ਦਿਖਾ ਲੈ, ਜਮੀ ਨਵੀਂ ਪਈ ਆ ਦੇਖ।
ਇਹਦੇ ਦੂਆ ਬੈਂਪਰ ਜੇ ਸੋਹਣਾ।
ਹੂੰ, ਕੰਡੀਸ਼ਨ ਕੰਡੂਸ਼ਨ ਦਾ ਬਾਬਾ ਕਹਿੰਦਾ ਸਾਰੀ ਓਰੀਜਨਲ ਹੈ। ਰਿੰਕੂ,
ਸਾਰਾ ਪੈਰ ਪੂਰ ਦੰਦ ਦਿਖਾ, ਜਮੀ ਓਰੀਜਨਲ ਆ, ਜਮੀ ਨਵਾਂ ਟਰੈਕਟਰ ਆ।
ਆ ਡੈਕ ਜਿਹਾ ਕਿਹੜੇ ਦਾ ਲਵਾਤਾ ਬਈ ਇਹਦੇ ਉੱਪਰ? ਸੂਲਰ ਘਰਾਟ।
ਇਹ ਆਪਾਂ ਨਹੀਂ ਲਵਾਇਆ ਹੈਗਾ।
ਅੱਛਾ, ਆਪੇ ਹੀ ਲਵਾਇਆ ਹੈ। ਕਨੋਪੀ ਪਹਿਲਾਂ ਤੀ ਕਾਪਾ ਲਵਾਈ ਆ?
ਇਹ ਵੀ ਆਪਾਂ ਲਵਾਈ ਆ ਗਈ।
ਮਾਡਲ ਬਾਈ ਦੱਸਿਆ।
ਹਾਂ, ਪਿਓਰ ਬਾਈ ਆ, 10ਵੀਂ ਮਹੀਨੇ ਦਾ।
ਟੌਪ ਮਾਡਲ ਆ, ਐਡਜਸਟੇਬਲ ਸਟੀਅਰਿੰਗ ਆ, ਗੇਅਰ ਪ੍ਰੋ ਹੈ ਨਾ?
ਹਾਂ ਹਾਂ ਹਾਂ, ਬਟਨ ਵਾਲੀ ਲਿਫਟ ਲੁਫਟ ਸਭ ਕੁਛ ਓਕੇ ਆ।
5405। ਅੱਛਾ, ਜਿਹੜੀ ਲਿੰਕਾਂ 'ਚ ਹੈ।
ਆ 1100 ਰੀਜਨਲ ਚੱਲਿਆ, 1106 ਤੇ ਸਰਵਿਸ ਹੋਈ ਆ।
ਓਕੇ।
ਜਿੰਨਾ ਸਾਰਾ ਰੀਜਨਲ ਟਰੈਕਟਰ ਆ।
ਹੁਣ ਕਿੰਨਾ ਚੱਲ ਗਿਆ ਇਹ?
1100 1200 ਦੇ ਲਵੇ ਚੱਲਿਆ ਹੋਣਾ।
1200 ਦੇ ਲਵੇ ਆ। ਓਕੇ, ਤੇ ਮੈਨੂੰ ਐ ਦੱਸ ਵੀ ਇਹਦਾ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਪਟਿਆਲਾ।
ਪਟਿਆਲਾ। ਪਾਰਟੀ ਫਸਟ ਹੋ?
ਫਸਟ ਪਾਰਟੀ ਤੋਂ ਲਿਆ, ਪਹਿਲੇ ਮਾਲਕਾਂ ਤੋਂ।
ਟਰੈਕਟਰ ਦਵਾਂਗੇ ਕਿੰਨੇ ਦਾ? ਡਿਸਕਾਊਂਟ ਕਰਕੇ ਰੇਟ ਦੱਸ ਦੇ।
ਬਾਹੂ ਤਾਂ 9 ਲੱਖ ਕਹਿੰਦੇ, ਮਾਨ ਤਾਨ ਕਰਦਾ। ਇਹ ਜਮੀ ਨਵਾਂ ਟਰੈਕਟਰ ਹੈ, ਘੱਟ ਚੱਲਿਆ ਹੋਇਆ।
ਓਕੇ।
ਹਾਂ, 22 ਦੇ ਲਾਸਟ ਦਾ, ਜਮੀ 10ਵੇਂ ਮਹੀਨੇ ਦਾ ਨਿਕਲਿਆ ਹੋਇਆ।
ਠੀਕ ਹੈ, 9 ਲੱਖ ਡਿਮਾਂਡ ਹੈ, ਮੌਕੇ ਤੇ ਹੋਊਗਾ ਮਾਨਤਾਨ।
ਹਾਂ, ਮਾਨ ਤਾਨ ਕਰ ਦਾਂਗੇ।
ਮਾਨਤਾਨ ਸੈਂਕੜਿਆਂ 'ਚ ਕਰੇਗਾ ਕਿ ਹਜ਼ਾਰਾਂ 'ਚ ਕਰੇਗਾ?
ਆਹ ਸਲੈਂਸਰ ਦੇਖ ਦੇਖੀ, ਜਮੀ ਕਿਤੋਂ ਐ ਨਹੀਂ ਹੈਗਾ ਵੀ ਮੱਚਿਆ ਮੁੱਚਿਆ ਕਾਲਾ ਚੱਲਿਆ ਘੱਟ।
ਸਲੈਂਸਰ ਤਾਂ ਮੈਂ ਦੇਖ ਲੈਣਾ, ਮੈਂ ਪੁੱਛਦਾ, ਮੈਂ ਕਿਹਾ ਮਾਨਤਾਨ ਹਜ਼ਾਰਾਂ 'ਚ ਕਰੇਗਾ ਕਿ ਸੈਂਕੜਿਆਂ 'ਚ ਕਰੇਗਾ?
ਉਹ ਮੌਕੇ ਤੇ ਕਰਦਾ ਕੋਈ ਗੱਲ ਨਹੀਂ।
ਹੈਂ, ਚੱਲ ਕੋਈ ਗੱਲ ਨਹੀਂ।
ਕੱਦੂ ਕਾਦੂ ਚ ਨਹੀਂ ਵਾੜਿਆ ਹੋਇਆ, ਕੋਈ ਕੋਰ ਨਹੀਂ ਲਿਕੜੀ ਕੋਈ ਜਮਾ ਵੀ।
ਨਹੀਂ, ਉਹ ਤਾਂ ਦੱਸਦੀ ਹੈ, ਕੰਡੀਸ਼ਨ ਹੀ ਦੱਸਦੀ ਹੈ, ਜਮਾ ਨਵਾਂ ਟਰੈਕਟਰ ਹੈ।
ਹਾਂ ਹਾਂ।
ਜਿਹੜਾ ਆ ਖੜਾ 60 60?
ਇਹ 2014 ਮਾਡਲ ਆ।
ਇਹ 14 ਮਾਡਲ ਹੈ।
ਇਹ ਝੋਟਾ ਗੇਰਾ ਇਹ ਵੀ। ਟਾਇਰ ਟੂਰ ਨਵੇਂ ਨੇ, ਮੂਹਰਲੇ ਵੱਡੇ ਪਾਏ ਨੇਗੇ।
ਓਕੇ।
ਇਹ ਵੀ ਫੁੱਲ ਘੈਂਟ ਟਰੈਕਟਰ ਆ, ਗਰੰਟੀ ਵਾਲਾ ਹੈ ਨਾ।
ਠੀਕ ਆ।
60 HP ਦਾ।
ਹੂੰ ਹੂੰ ਇਹਦੇ?
ਮਗਰ ਜੈਕ ਜੁੱਕ ਲੱਗਿਆ ਹੋਇਆ ਲਿਫਟ ਦੇ। ਹਾਂ ਹਾਂ।
ਅੱਛਾ ਜੀ, ਤੇ ਇਹਦੇ ਕਨੋਪੀ ਲਾ ਕੇ ਦੇਣੀ ਹੈ ਕਹੀਂ ਦੇਣਾ ਆਪਾਂ ਨੇ?
ਦੇ ਦਾਂਗੇ ਲਾ ਕੇ, ਉਹ ਪਈ ਆ।
ਅੱਛਾ, ਓਕੇ। ਇਹਦੀ ਮੁੱਲ ਬੜੀ ਕੀ ਆ?
ਇਹ ਮੌਕੇ ਤੇ ਫੋਨ ਤੇ ਹੀ ਦੱਸਦਾ ਜਿਹਨੂੰ ਲੈਣਾ।
ਮੌਕੇ ਤੇ ਕਰੇਗਾ?
ਹਾਂ, ਇਹਨਾਂ ਦਾ ਤਾਂ ਜਿਹਨੇ ਇਹਦਾ ਲੈਣਾ।
ਚਲ ਠੀਕ ਆ। ਤੇ ਜਿਹੜਾ ਆ ਖੜਾ 5410?
ਇਹ ਕਿਸੇ ਨਾਲ ਗੱਲ ਹੋਈ ਆ, ਵੇਚਿਆ ਹੋਇਆ ਆਪਣਾ।
ਇਹ ਵੇਚਤਾ? ਲੋ ਮਿੱਤਰੋ, ਆ ਤਾਂ ਵੇਚਤਾ।
ਹਾਂ, ਇਹ ਕਿਸੇ ਨਾਲ।
ਸੱਚ ਇਹ ਦੱਸਤਾ ਦੀ ਉਹ ਕਿੰਨਾ ਮਾਡਲ ਦੀ ਇਹ?
ਇਹ 2009 ਮਾਡਲ ਆ।
9 ਮਾਡਲ ਦੀ।
ਹਾਂ ਹਾਂ।
ਟਾਇਰ ਟੂਰ ਤਾਂ ਕੰਬਾਈਨ ਵਾਲੇ ਹੁੰਦੇ ਨੇ ਹਨਾ।
ਇਹਦਾ ਨਵਾਂ ਟਰੈਕਟਰ।
ਚਲ ਇਹ ਕਿਹੜੇ ਪਿੰਡ ਵਿਕ ਗਿਆ?
ਇਹ ਆਪਣੇ ਤੇ ਦਿਆਲਗੜ੍ਹ ਦਿੱਤਾ ਬੰਦਿਆਂ ਨੂੰ, ਆਪਣੇ ਮਿੱਤਰ ਨੇ ਬੰਦੇ।
ਦਿਆਲਗੜ੍ਹ। ਚਲੋ ਕੋਈ ਗੱਲ ਨਹੀਂ। ਤੇ ਜਿਹੜਾ ਆ ਖੜਾ 60 55?
ਇਹ 2017 ਮਾਡਲ ਆ।
ਜਿਹੜਾ 60 65 ਦੀ ਹਜ ਵਿਕ ਗਿਆ ਉਹ ਵੀ?
ਉਹ ਹਾਂ, ਉਹ ਦੇਤਾ ਸੀ ਕਿਸੇ ਨੂੰ।
ਓਕੇ, 60 55 ਇਹ।
ਇਹ 60 55।
11 ਮਾਡਲ ਹੈ ਇਹ?
ਇਹ 11 ਮਾਡਲ ਆ। ਇਹ ਨਾ, ਇਹ 17 ਮਾਡਲ ਆ ਇਹ।
ਓਕੇ। 17।
ਇਹ 17 ਮਾਡਲ ਆ। ਇਹ ਵੀ ਟਰੈਕਟਰ ਸਾਰਾ ਓਰੀਜਨਲ ਆ।
ਹਾਂ।
ਕੋਈ ਕਿਤੇ ਨਟ ਤੇ ਵੀ ਰੰਗ ਦੀ ਆਪਣੀ ਜ਼ਿੰਮੇਵਾਰੀ ਆ।
ਅੱਛਾ।
ਇਹ ਝੋਟੀ 20 ਦਾ ਇਹਦਾ ਚੱਲ ਪਤਾ ਹੀ ਆ ਸਾਰਿਆਂ ਨੂੰ।
ਹੂੰ ਹੂੰ ਠੀਕ ਆ।
ਫੁੱਲ ਨਵੇਂ ਟਰੈਕਟਰ ਨੇ ਜਿਹੜੇ ਹੈਗੇ ਨੇ, ਫੁੱਲ ਹੀ ਨਵੇਂ ਨੇ।
60 ਇਹਦੀ ਡਿਮਾਂਡ ਮੌਕੇ ਤੇ ਹੋਊ?
ਇਹ ਵੀ ਹਾਂ, ਫੋਨ ਤੇ ਹੀ ਦੱਸਦਾ, ਕੋਈ ਗੱਲ ਨਹੀਂ। ਹਾਂ ਹਾਂ।
ਚਲ ਫੋਨ ਤੇ ਦੱਸ ਦੀ। ਆ ਹਿੰਦੁਸਤਾਨੀ ਵੀ ਵੇਚਤਾ?
ਨਾ, ਇਹ ਤਾਂ ਊਂ ਹਲੇ ਉਹਦੇ ਮਿਲਿਆ ਨਹੀਂ ਯਾਰ ਸਲੈਂਸਰ ਸਲੂਸਰ ਜਿਹਾ।
ਅੱਛਾ, ਇਹਦਾ ਸਲੈਂਸਰ ਚੇਂਜ ਕਰਨਾ ਦੀ।
ਇੱਕ ਆਹ ਫਾਈਬਰਾਂ ਜਿਹੀਆਂ ਲਾਉਣੀਆਂ ਦੀਆਂ, ਬਸ ਟਾਈਮ ਨਹੀਂ ਲੱਗਿਆ, ਨਾ ਹੀ ਇੱਧਰ ਖੜਿਆ ਇਹ।
ਓਕੇ। ਚਲ ਕੋਈ ਗੱਲ ਨਹੀਂ, ਇਹ ਪਿਛਲੀ ਵੀਡੀਓ ਚ ਆਪਾਂ ਪਾਤਾ ਦੀ ਵੈਸੇ।
ਹਾਂ ਹਾਂ।
ਤੇ ਜਿਹੜਾ ਆ ਖੜਾ ਵੀ 755 ਡੀ 4 ਵੀਲ,
ਇਹ ਵੀ 2018 ਮਾਡਲ ਹੈ, ਇਹ ਮੈਕੋ ਪੰਪ ਚ ਹੈਗਾ।
ਮੈਕੋ ਪੰਪ ਚ 18 ਮਾਡਲ ਹੈ।
ਇਹ ਵੀ ਊਂ 18 ਚ ਬਹੁਤ ਘੱਟ ਆਏ ਨੇ, ਮੰਨ ਕੇ ਚੱਲਾ।
ਠੀਕ ਆ।
ਆ ਦੇਖ ਧਰਮੇ ਦਿਖਾ ਦਿਓ, ਸਾਰਾ ਟਰੈਕਟਰ ਵੀ ਘੈਂਟ ਆ, ਰੀਜਨਲ ਆ।
ਅੱਛਾ, ਆਹ ਕੰਡੀਸ਼ਨ ਦੀ ਸਾਰੀ ਓਰੀਜਨਲ ਹੈ।
ਰੀਜਨਲ ਆ, ਰੀਜਨਲ ਆ।
ਓਕੇ।
ਅਗਰ ਨੂੰ ਚੱਕ ਕੇ ਦਿਖਾਉਂਦਾ ਮੈਂ। ਹਾਂ, ਇਹ DI ਘੱਟ ਆਏ ਨੇ 75 HP ਚ।
ਹੂੰ ਹੂੰ
ਇਹ ਮੈਕੋ ਪੰਪ ਵਾਲਾ।
ਠੀਕ ਆ।
ਹੂੰ ਹੂੰ 75 HP ਚ ਬਿਨਾ CRD ਆ ਇਹ। ਜਿਹਨੇ ਲੈਣਾ ਇਹ ਵੀ ਆਪਣੇ ਨੂੰ ਹੈ ਨਹੀਂ ਕਿ ਛੇਤੀ ਮੈਂ ਦੇਖੇ ਨੇ ਕਹੀ।
ਅੱਛਾ।
ਇਹ ਵੀ ਘੈਂਟ
ਵੈਸੇ ਆਏ ਤਾਂ ਹੈਗੇ, ਥੋੜੇ ਘੱਟ ਨੇ।
ਇਹ ਘੱਟ ਨੇ।
ਘੱਟ ਨੇ।
CRD ਆ ਗਏ ਨਾ ਜਦ, ਉਦੋਂ ਘੱਟ ਵਿਕੇ ਨੇ ਪਹਿਲਾਂ ਇਹ।
ਸਹੀ ਗੱਲ ਆ। ਇਹ ਵੱਡੀ ਹਾਰਸ ਪਾਵਰ ਦਾ ਟਰੈਕਟਰ
ਆਹ ਵਾਲੇ।
ਇਹਦੀ ਵੀ ਡਿਮਾਂਡ ਮੌਕੇ ਤੇ ਦੱਸੇਗਾ?
ਹਾਂ, ਇਹ ਮੌਕੇ ਤੇ ਦੱਸ ਦਾਂਗੇ।
ਸਰ, ਮੈਂ ਪਿੱਛੋਂ ਵੀ ਚੈੱਕ ਕਰਵਾ ਦਿਆਂ ਰਿਮਾਂ ਰੂਮਾਂ ਦਾ। ਕੰਡੀਸ਼ਨ ਤਾਂ ਓਰੀਜਨਲ ਹੈ ਇਹ?
ਇਹ ਓਰੀਜਨਲ ਆ।
ਓਕੇ। ਨਾ ਫੱਡਾਂ ਪੈਰਾਂ ਦਾ ਬਹੁਤ ਕਰੜਾ ਹੈ ਨਾ ਟਰੈਕਟਰ। ਤੇ ਹੁਣ ਆਹੀ ਤੇ ਆਉਣੇ ਆ ਯਾਰ, ਜਿਹੜੇ ਟਰੈਕਟਰ ਦੀ ਮੇਨ ਗੱਲਬਾਤ ਸੀ। ਬਾਬਾ, ਆਹ ਕਿੱਥੋਂ ਮਿਲ ਗਿਆ ਤੈਨੂੰ? ਪਹਿਲਾਂ ਤਾਂ ਐਂ ਦੱਸ ਮੈਨੂੰ।
ਮਸਾਂ ਹੀ ਟੋਲ ਲਿਆਂਦਾ।
ਹੈਂ?
ਐਂ ਲਿਆਂਦਾ ਟੋਲ ਕੇ।
ਸਰ, ਮੈਂ ਦੇਖਿਆ ਉਹ ਕਦੇ ਅੱਜ ਤੱਕ? ਕਦੋਂ ਦੇ ਵੀਡੀਓ ਬਣਾਉਣੇ ਆ, ਇਹਦੇ ਨਾਲ ਦਾ ਨਹੀਂ ਦੇਖਿਆ ਐ ਬਿੱਲੀ ਅੱਖਾਂ ਜਿਹਾ। ਮਾਡਲ ਕਿੰਨਾ ਇਹ?
ਮਾਡਲ 14।
ਅੱਛਾ, 14 ਮਾਡਲ ਹੈ ਇਹ।
ਹੂੰ।
ਓਕੇ, 18 ਦੇ ਟਾਇਰਾਂ 'ਚ ਹੀ ਹੋਈ ਵੀ?
ਇਹਦੇ ਹਾਂ, 18 ਦੀ ਟਾਇਰ ਨੇ। ਸਾਰੀਆਂ ਚੀਜ਼ਾਂ ਵਰਕ ਕਰਦੀਆਂ ਨੇ, ਸਾਰੀਆਂ ਚੀਜ਼ਾਂ ਓਰੀਜਨਲ ਆ ਕੇ ਮੈਂ ਦਿਖਾਈ।
ਰਿਮਾਂ ਦਾ ਚੈੱਕ।
ਓਰੀਜਨਲ, 2500 ਘੰਟਾ ਚੱਲਿਆ ਹੈ, ਓਰੀਜਨਲ ਫੁੱਲ ਆ। ਉਰਾਂ ਵੀ ਲੈ ਦਿਖਾ।
ਓਰੀਜਨਲ 2500।
ਮਗਰੋਂ ਫੀਲਿੰਗ ਬਾਹਰਲੇ ਟਰੈਕਟਰ ਵਾਲੀ ਆ ਸਾਰੀ। ਉਹ ਹੈ ਵੀ ਐਕਸਪੋਰਟ ਟਰੈਕਟਰ ਦੇ ਕਹਿੰਦੇ ਇਹ 9 ਕੁ ਪੀਸ ਨੇ ਸਾਰੇ ਇੰਡੀਆ 'ਚ।
ਪੂਰੇ ਇੰਡੀਆ 'ਚ 9 ਪੀਸ ਨੇ?
9 ਪੀਸ ਨੇ ਇਹ।
ਪੰਜਾਬ 'ਚ ਕਿੰਨੇ ਹੋਣਗੇ?
ਮੈਨੂੰ ਤਾਂ ਲੱਗਦਾ ਇੱਕ ਹੀ ਹੋਊਗਾ ਉਹਨਾਂ ਦਾ।
ਪੰਜਾਬ 'ਚ ਆਹੀ ਹੋਊ।
ਉਹ ਮੈਂ ਦੇਖਿਆ ਨਹੀਂ ਵੈਸੇ, ਆਪਾਂ ਗਲਤ ਕਹਿ ਦਈਏ ਐਵੇਂ। ਉਹ ਆਪਾਂ ਦੇਖੀ ਨਹੀਂ ਹੈਗਾ।
ਗੱਲਬਾਤ ਬੜੀ ਕੱਬੀ ਹੋਈ ਪਈ ਆ ਹੋਈ ਹਨਾ।
ਕਲੱਚ ਕਲੁੱਚ ਸੀਲ ਆ, ਕਲੱਚ ਵੀ ਨਹੀਂ ਖੁੱਲਿਆ ਹਾਲੇ ਤੱਕ।
ਇਹਦਾ?
ਹਾਂ, ਕੋਈ ਪੰਪ, ਕੋਈ ਨਟ 10 ਨੰਬਰ ਦੇ ਵੀ ਨਹੀਂ ਚਾਬੀ ਲੱਗੀ।
ਅੱਛਾ ਜੀ। ਇਹਦੀ ਸੋ ਸਾਜੀ ਖੁੱਲ ਜਾਂਦੀ ਹੈ?
ਹਾਂ, ਖੋਲ।
ਖੋਲ ਇਹਨੂੰ ਫਿਰ ਵਿੱਚੋਂ ਵੀ ਆਪਾਂ ਖੋਲ ਕੇ ਦੇਖਾਂਗੇ ਕੀ ਫੀਚਰ ਨੇ ਇਹਨਾਂ ਦੇ।
ਹਾਂ।
ਆਹ ਉਰੇ ਇਹਦੀ ਬੈਟਰੀ ਡਿੱਗਦੀ ਹੈ ਧਰਮੇ, ਉਹ ਦੇਖਾ ਦੇ, ਆਹ ਬੈਟਰੀ ਆ। ਤੂੰ ਹੋਰ ਦੇਖ, ਇਹ ਰੈਲਾ ਬਾਹਲਾ ਹੋਊਗਾ। ਰੈਲਾ ਪਤਾ ਕਿਉਂ ਹੋਊਗਾ? ਦੇਖੀ ਇੱਕ ਮਿੰਟ, ਉਹ ਤਾਂ ਦੱਸਦੇ ਆ। ਇਹਦੇ ਚ ਬੈਟਰੀ ਬਾਕਸ ਹੀ ਬਹੁਤ ਛੋਟਾ ਹੈ। ਇਹ ਰੈਲਾ ਬਹੁਤ ਹੋਊ ਨਾ।
ਇਹ ਤਾਂ ਮੜੇ ਨਾਲ ਸਟਾਨ ਆ ਇੱਧਰ ਮੈਂ ਦਿਖਾ ਉਰੇ ਆ ਕੇ।
ਲੈ ਹੁਣ ਦਿਖਾ ਕਰਾਂ।
ਕੋਈ ਨਟ ਤੇ ਚਾਬੀ, ਟਾਇਰ ਟਕਾਵਰੂ ਨਹੀਂ ਖੁੱਲੇ ਹੋਏ, ਕੋਈ ਤੇ ਚਾਬੀ ਨਹੀਂ ਲੱਗੀ। ਸਾਰਾ ਟਰੈਕਟਰ ਓਰੀਜਨਲ ਆ ਪ੍ਰੋਪਰ, ਸਾਰੀ ਫਿਟਿੰਗਾਂ ਮੂਹਰੇ ਵੀ ਦਿਖਾ ਦੇ ਸੀ। ਕੋਈ 10 ਨੰਬਰ ਦੇ ਨਟ ਤੇ ਨਹੀਂ। 85 HP ਦਾ ਇਹ।
ਧਰਮੇ, ਉਧਰ ਨੂੰ ਤਾਂ ਸੋਝੀ ਖੁੱਲਦੀ ਦੇਖੀ ਹੈ, ਪਰ ਇਹ ਐਂ ਜੀ ਖੁੱਲ ਗਿਆ ਆ। ਦੇਖੀ ਕਿਹੋ ਜਿਹਾ ਲੱਗਦਾ। ਉਹ ਜਿਵੇਂ ਉਹ ਨਹੀਂ ਹੁੰਦਾ, ਦੇਖੀ ਇੱਕ ਐ ਉਹ ਨੂੰ ਚਿੜੀ ਨਹੀਂ ਹੁੰਦੀ ਜਿਹਦੇ ਕਲੰਗੀ ਜਿਹੀ ਹੁੰਦੀ ਆ ਸਿਰ ਤੇ ਨਾ, ਉਵੇਂ ਲੱਗਦਾ ਨਾ।
ਵਿੱਚੋਂ ਦੇਖੀ, ਐ ਨਹੀਂ ਹੈਗਾ ਵੀ ਕਿਤੇ ਉਹ ਬਹੁਤ ਸਾਂਭ ਕੇ ਚੱਲਿਆ ਹੋਇਆ ਟਰੈਕਟਰ ਆ। ਟਰਬੋ ਤੋਂ ਲਾ ਕੇ ਤੇ ਸਾਰੇ ਨਟ ਚੇਪੀਆਂ ਚੁੱਪੀਆਂ ਉਵੇਂ ਲੱਗੇ ਹੋਏ ਨੇ, ਬਹੁਤ ਘੱਟ।
ਅੱਛਾ।
ਸਾਂਭ ਕੇ ਚਲਾਇਆ। ਵਿੱਚੋਂ ਬਾਚੋਂ ਦਿਖਾਉਂਦੇ ਤੈਨੂੰ ਹਾਲ ਤਾਂ। ਏਸੀ ਊਸੀ ਫੁੱਲ ਕੰਮ ਕਰਦਾ, ਬਰਫ ਜਮਾਉਂਦਾ।
ਇਹਦੇ ਉਹਦੇ ਇੰਡੀਕੇਟਰ ਆਹ ਲਾਈਟਾਂ ਕਿਵੇਂ ਨੇ?
ਇਹ ਲਾਈਟਾਂ ਨਹੀਂ ਆ।
ਇੱਥੇ ਹੀ ਆਉਂਦੀਆਂ ਨੇ ਕੰਪਨੀ ਵੱਲੋਂ?
ਹਾਂ, ਕੰਪਨੀ ਵੱਲੋਂ ਹੀ ਨੇ ਇਹ।
ਅੱਛਾ ਜੀ।
85 HP ਆ ਇਹ।
80 85, ਹਾਂ, ਉਹ 85 ਹਾਰਸ ਪਾਵਰ ਦਾ ਟਰੈਕਟਰ ਹੈ।
85 HP ਦਾ।
ਇਹਨੂੰ ਐ ਕਰ ਰਿੰਕੂ, ਏਸੀ ਊਸੀ ਦਾ ਸਾਰਾ ਕੰਮ ਕਰਦਾ ਪੂਰਾ?
ਲੈ ਕਮਾਲ ਆ ਯਾਰ।
ਹਾਂ।
ਹੁਣ ਦਿਖਾ ਦਰ ਮੈਂ ਵਿੱਚ ਜੜਕੀ ਦਿਖਾ।
ਜਾ ਉਧਰ ਮੈਂ ਵਿੱਚ ਜਾ ਇਹਦੇ।
ਆ ਡਿਸਟ੍ਰੀਬਿਊਟਰ ਨੇ।
ਹਾਂ, ਆ ਕੱਲੀ ਕੱਲੀ ਸੁੱਚ ਦਿਖਾ ਗਿਆ। ਜਿਹੜੇ ਸੱਜਣ ਅੱਜ ਤੱਕ ਨਹੀਂ ਇਹਦੇ ਵਿੱਚ ਜਿਨ੍ਹਾਂ ਨੂੰ ਨਸੀਬ ਹੋਇਆ। ਰਿੰਕੂ, ਆਈ ਇੱਧਰ ਦੀ ਦੱਸੀ ਕੀ ਗੱਲਬਾਤ ਆ।
ਆਹ ਤਾਂ ਏਸੀ ਆਇਆ ਉਰੇ।
ਹੂੰ ਹੂੰ ਹੂੰ।
ਅੱਛਾ, ਉਹ ਪਰਲੇ ਬਟਨ ਜੇ ਕਾਹਦੇ ਨੇ? ਉਹਦੇ ਨੇ ਆਹ ਬਲੇਡ ਨੇ ਬਾਹਰਲੇ।
ਆਹ ਵਾਈਪਰ ਚੱਲਦੇ ਨੇ ਇਹਨਾਂ ਨਾਲ।
ਹਾਂ, ਉਹ ਬਲੋਰ ਆ ਗਏ।
ਆਹ ਪਾਣੀ ਨਾਲ ਚੱਲਦਾ, ਊਂ ਚੱਲਦਾ।
ਓਕੇ, ਇੱਥੋਂ ਆ
ਸਾਰੀਆਂ ਚੀਜ਼ਾਂ ਆ ਦੇਖੀ ਧਰਮੇ, ਆ ਸਟਿੱਕਰ ਸੀ ਆ ਕੱਲਾ ਕੱਲਾ ਆ ਦੇਖ ਇੱਧਰ ਆ, ਉਧਰ ਦਿਖਾ ਦੇ, ਕੋਈ ਐ ਨਹੀਂ ਹੈਗਾ। ਆਹ ਦਿਖਾ ਆਹ ਸਾਰੇ।
ਆ ਇੱਥੇ ਮੋਬਾਈਲ ਚਾਰਜ ਲੱਗਦਾ ਹੈ ਹਨਾ? ਇੱਥੋਂ ਡੈਕ ਹੈ। ਆਹ ਕਾਹਦੇ ਵਾਲੀਆਂ ਨੇ?
ਇਹ ਡਿਸਟ੍ਰੀਬਿਊਟਰ ਨੇ।
ਅੱਛਾ, ਡਿਸਟ੍ਰੀਬਿਊਟਰ ਹੈ।
ਚਾਰ ਨੇ ਡਿਸਟ੍ਰੀਬਿਊਟਰ।
ਅੱਛਾ, ਚਾਰਾਂ ਦਾ ਕਵਰ ਹੈ। ਆ ਲਿਫਟ ਆ ਗਈ।
ਲਿਫਟ ਆ ਇੱਧਰ ਦਾ।
ਆ ਸੈਂਟਰ ਹੈ।
ਆਹ ਫੋਰ ਵੀਲ ਹੈਗਾ। ਤੇ ਆਹ ਤਾਂ ਆਈਪੀਟੀਓ ਆਈ। ਫਿਟਿੰਗ ਦੇਖੇ, ਕੰਪਨੀ ਵੱਲੋਂ ਆਇਆ ਹੋਇਆ।
ਅੱਛਾ।
ਕੰਪਨੀ ਦਾ ਇਹ।
ਨਹੀਂ, ਜਿਹੜੇ ਆ ਕੀ ਹੈ? ਚੇਂਜਰ ਗੇਅਰ ਹੈ?
ਇਹ ਰੇਸ ਆ।
ਅੱਛਾ, ਰੇਸ ਹੈ ਇਹਦੀ ਆ।
ਆਹ ਰੇਸ ਆ।
ਆਹ ਵਾਲਾ।
ਇਹ ਜੇਸੀਬੀ ਵਾਂਗੂ ਫੰਕਸ਼ਨ ਐ ਗਾਹਾਂ ਵਾਂਗ ਬਿਨਾਂ ਕਲੱਚ ਤੋਂ।
ਅੱਛਾ, ਬਿਨਾਂ ਕਲੱਚ ਤੋਂ ਅੱਗੇ ਪਿੱਛੇ ਕਰਨਾ।
ਹਾਂ।
ਓਕੇ, ਆ ਫਿਰ ਆ ਗੇਅਰ ਆ ਗਏ ਇਹਦੇ ਇੱਧਰ।
ਇਹਦਾ ਹਾਈ ਲੋ ਮੀਡੀਅਮ ਆ।
ਉਹ ਪੈਡਲ ਕਾਹਦਾ ਬਈ ਜਿੱਥੇ ਅੱਡੀ ਜੀ ਹੈ?
ਉਹ ਤਾਂ ਆਹ ਮਗਰਲੇ ਇੱਕੋ ਚੱਕੇ ਚੱਲਦੇ ਨੇ।
ਹੈਂ?
ਉਹ ਦੋਏ ਇਕੱਠੇ ਹੋ ਜਾਂਦੇ ਨੇ ਜਾਂ ਮੰਨ ਕੇ।
ਜੇ ਤੂੰ ਮਤਲਬ ਸਾਲ ਉਹ ਕਰਾਉਣੀ ਸਲਿੱਪ ਨਹੀਂ ਮਾਰਦਾ।
ਸਲਿੱਪ ਨਹੀਂ ਮਾਰਦਾ, ਹਾਂ,
ਓਕੇ ਓਕੇ, ਇਹ ਫੀਚਰ ਹੀ ਬਾਹਲੇ ਨੇ ਯਾਰ ਹਨਾ।
ਆਹ ਚੇਂਜਰ ਹੈ।
ਹੂੰ, ਅੱਛਾ, ਇਹ ਚੇਂਜਰ ਆ।
ਹਾਂ, ਚੇਂਜਰ ਆ ਇਹ।
ਇਹਦੇ ਵਿੱਚ ਤਾਂ ਨਹੀਂ ਪਾਪਾ ਕਰਦਾ
ਆਹ ਸਾਰੇ ਮੀਟਰ ਮੂਟਰ ਧਰਮੇ ਨੇ।
ਹੈਂ? ਆਹ ਹਾ, ਏਸੀ ਵੀ ਚੱਲ ਪਿਆ ਓਏ।
ਕੱਲੀ ਕੱਲੀ ਚੀਜ਼ ਐ ਚੱਲਦੀ ਐ, ਨਹੀਂ ਹੈਗਾ ਵੀ।
ਹਾਂ।
ਆਹ ਸਾਰੀਆਂ ਬੱਤੀਆਂ ਬੁੱਤੀਆਂ ਐਨ।
ਘੈਂਟ ਆ ਬਾਬਾ ਗੱਲਬਾਤ। ਆ ਜਾ ਉਤਰਿਆ ਬਾਹਰੇ।
ਫੁੱਲ ਸਾਂਭ ਕੇ ਟੈਂਕੀ ਡੀਜ਼ਲ ਵਾਲੀ ਇੱਧਰ ਹੈ ਇਹਦੇ।
ਉਹ ਮਗਰ ਉਹਦੇ ਧਰਮ ਕਿ ਮਗਰ ਤੇਰਾ ਸਿਸਟਮ ਵੀ ਲੱਗਿਆ ਹੋਇਆ ਉਹਦੇ। ਬਾਕੀ ਸੀਟ ਤਾਂ ਚੈੱਕ ਕਰਵਾ ਦੇ। ਮੈंने ਫੋਰਚੂਨਰ ਵਾਲੀ ਤਾਂ ਸੀਟ ਲਾਈ ਪਈ ਇਹਨੂੰ, ਨਾ ਬਾਹਾਂ ਥੱਕਣ ਨਾ ਕੁਝ ਹੋਰ ਹਨਾ।
ਆ ਦੇਖੀ ਧਰਮੇ, ਆ ਮੰਨ ਕੇ ਸਾਹਮਣੇ ਕਰਨਾ ਹੋਇਆ ਸਟਿੱਕਰ ਨਾਲ ਧੁੱਪ ਪੈਂਦੀ ਆ ਉਰੇ, ਫੁੱਲ ਚਮਕਦਾ। ਮਗਰੋਂ ਲੁੱਕ ਦੇਖ ਤੂੰ ਟਰੈਕਟਰ ਦੀ।
ਇਹ ਕੰਡੀਸ਼ਨ ਕੰਡੂਸ਼ਨ ਦਾ ਓਰੀਜਨਲ ਹੀ ਹੈ।
ਮਹਾ ਬਾਬੇ ਯਾਰ, ਗਾਰੰਟੀ ਆਪਣੀ 110%।
ਕੋਈ ਬੋਲੇ ਬੜੀ ਬੜੀਆਂ ਲਵਾਤੀਆਂ ਮਗਰੋਂ, ਮਗਰ ਤਾਂ ਨਹੀਂ ਦੇਖਣ ਦਿੰਦੀ ਕਿਸੇ ਨੂੰ ਇਹ ਹੈ।
ਇਹ ਤੋਂ ਫੀਲਿੰਗ ਦੇਖੀ।
ਬਾਕੀ ਮਹਿੰਦਰਾ ਦੀ ਓਰੀਜਨਲ ਫਿਟਿੰਗ ਆ ਨਾ।
ਦੇਖੀ, ਬਾਹਰਲੇ ਮੁਲਕਾਂ ਦੇ ਟਰੈਕਟਰ ਨਹੀਂ ਦੇਖ ਦਿੰਦੇ ਜਿਵੇਂ
ਹਾਂ, ਜਿਵੇਂ ਅੰਗਰੇਜ਼ ਜਿਹੇ ਲਈ ਫਿਰਦੇ ਨੇ।
ਹਾਂ, ਉਹ ਚੀਜ਼ ਹੈ।
ਉਹੋ ਜਿਹੇ ਆ। ਸਹੀ ਗੱਲ ਹੈ, ਇਹਨੂੰ ਵੀ ਕੋਈ ਫਿਰ NRI ਸੱਜਣ ਲੈ ਕੇ ਜਾਊ, ਜਿਹਨੇ ਉੱਧਰ ਚਲਾਇਆ ਨਾ ਉਹੀ ਇਹਨੂੰ ਸਮਝੂ। ਆ ਦੇ ਕੰਪਨੀ ਫਿਟਿੰਗ ਆ ਵੀ ਸਾਰੀ ਨਾ।
ਹਾਂ, ਕੰਪਨੀ ਵੱਲੋਂ ਆ ਇਹ।
ਹਾਂ, ਮਹਿੰਦਰਾ ਦੇ ਓਰੀਜਨਲ ਸੀਸੇ ਸਾਰੇ। ਟਾਇਰ ਇਹਦੇ ਕਿੰਨੇ ਕੁ ਪੈਸੇ ਹੋਣੇ ਆ?
18 ਵਾਲੇ ਨਵੇਂ ਨੇ ਤਾਂ।
ਨਵੇਂ ਪਾ ਦੇ। ਆ ਡੀਜ਼ਲ ਟੈਂਕੀ ਆ ਗਈ। ਕਿੰਨਾ ਕੁ ਇਹ ਚ ਤੇਲ ਪੈ ਜਾਂਦਾ ਹੋਣਾ?
ਉਹ ਪੈਂਦਾ ਉਹ 70 ਲੀਟਰ ਦਾ, 60 70 ਲੀਟਰ ਉਹ।
ਨਾ ਹੁਣ ਇੱਕ ਗੱਲ ਦੱਸ, ਚੱਲ ਟਰੈਕਟਰ ਤਾਂ ਲਿਆਂਦਾ ਨਵਾਂ, ਵਧਾਈਆਂ ਤੈਨੂੰ। ਜੇ ਕੋਈ ਸੱਜਣੇ ਲੈ ਕੇ ਜਾਵੇ ਤੇ ਟੈਂਕੀ ਭਰਾ ਕੇ ਦੇ ਦਈਏ?
ਦੇ ਦਾਂਗੇ, ਕੋਈ ਗੱਲ ਦੇ ਦਾਂਗੇ।
ਹੈਂ? ਦੇਖ ਲਾ।
ਮਾ ਕਮ ਜਮੀ ਨਹੀਂ।
ਫਿਰ ਐਂ ਕਰ, ਇਹਦੀ ਇਕੱਲੇ ਦੀ ਗੱਲ ਛੱਡ, ਸਾਰਿਆਂ ਦੀ ਭਰਾ ਕੇ ਦਵਾਂਗਾ ਅੱਜ ਟੈਂਕੀਆਂ।
ਦੇ ਦਾਂਗੇ, ਕੋਈ ਗੱਲ ਨਹੀਂ।
ਲੈ ਮਿੱਤਰੋ, ਗੱਲ ਰਿਕਾਰਡ ਹੋਈ ਜਾਂਦੀ ਆ। ਪਹਿਲਾਂ ਤਾਂ ਮੈਂ ਰਿੰਕੂ ਨੂੰ ਮਨਾ ਲਿਆ, ਮੈਂ ਕਿਹਾ ਕੱਲੀ ਇਹਦੀ ਟੈਂਕੀ ਭਰਾ ਕੇ ਦੇ ਦੀ, ਕਹਿੰਦਾ ਠੀਕ ਆ। ਉਦੋਂ ਬਾਅਦ ਚ ਮੈਂ ਕਿਹਾ, ਕਹਿੰਦੇ ਨਹੀਂ ਹੁੰਦੇ ਵੀ ਜਦੋਂ ਉਂਗਲ ਫੜ ਲਈ ਗਾਂ ਗੁੱਟ ਨੂੰ ਪੈ ਗਿਆ। ਆਹ ਅਰਜਨ ਖੜਾ, ਆਓ ਜਿਹੜਾ ਮਰਜ਼ੀ ਖਰੀਦ ਲਿਓ, ਹਰ ਇੱਕ ਦੀ ਟੈਂਕੀ ਭਰਾ ਕੇ ਦੇਣੀ ਆ। ਠੀਕ ਆ ਬਾਈ, ਟੈਂਕੀ 'ਚ 70 ਲੀਟਰ ਪਵੇ, 75 ਪਵੇ, 45 ਪਵੇ, 50 ਪਵੇ, ਜੋ ਵੀ ਪਵੇ, ਪੰਪ ਤੇ ਲਾ ਲਿਓ। ਜਦੋਂ ਇੱਕ ਤੁਪਕਾ ਵੀ ਪੈਣੋਂ ਹਟ ਗਿਆ ਨਾ, ਉਦੋਂ ਕਹਿ ਦਿਓ ਵੀ ਬਾਈ ਓਕੇ ਆ। ਠੀਕ ਆ ਨਾ?
ਸਾਰੇ ਟਰੈਕਟਰਾਂ ਦੇ ਕਾਗਜ਼ ਪੱਤਰ ਹਾਜ਼ਰ ਨੇ ਆਪਣੇ ਲਵੇ।
ਅੱਛਾ, ਸਾਰਿਆਂ ਦੇ?
ਸਾਰਿਆਂ ਦੇ ਹਾਜ਼ਰ ਨੇ।
ਠੀਕ ਆ।
ਤੇ ਲੈ ਮਿੱਤਰੋ, ਪੇਪਰ ਹਾਜ਼ਰ ਨੇ, ਪਿੰਡ ਕਲਾਰਾਂ ਦੇ ਵਿੱਚ ਖੜੇ ਆ। ਰਿੰਕੂ, ਨੰਬਰ ਬੋਲੀ ਆਪਣਾ।
ਆਪਣਾ 9855562271।
62271, ਠੀਕ ਹੈ। ਤੇ ਲੈ ਮਿੱਤਰੋ, ਕਰੋ ਸੰਪਰਕ ਜੇ ਕਿਸੇ ਸੱਜਣ ਨੇ ਘੈਂਟ ਟਰੈਕਟਰ ਕੋਈ ਵੇਚਣਾ ਹੁੰਦਾ ਨਾ, ਇਹੋ ਜਿਹੇ ਟਰੈਕਟਰ ਜਿਹੜੇ ਘੱਟ ਹੀ ਹੋਣ ਲੋਕਾਂ ਲਵੇ, ਤਾਂ ਵੀ ਇਹਦੇ ਨਾਲ ਸੰਪਰਕ ਕਰ ਲਿਆ ਕਰੋ। ਫਿਰ ਨਹੀਂ ਜੇ ਲੈਣੇ ਹੁੰਦੇ ਫਿਰ ਤਾਂ ਉਰੇ ਆਉਣਾ ਹੀ ਪੈਣਾ, ਇਹ ਹੋਰ ਕਿਤੋਂ ਮਿਲਦੇ ਨਹੀਂ। ਨੰਬਰ ਡਾਇਲ ਕਰੋ ਹੁਣੀ, ਸਕਰੀਨ ਤੇ ਚਲਾਤਾ।